KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਜੋ ਨੇ ਤੁਹਾਡੇ ਕੋਲ ਲਾਈਵ ਤਸਵੀਰਾਂ ਲੈ ਕੇ ਅਸੀਂ ਸਾਹਮਣੇ ਆਏ ਹਾਂ। ਦੱਸ ਦਈਏ ਕਿ ਇਸ ਸਮੇਂ ਮੈਂ ਘੱਗਰ ਨਦੀ ਦੇ ਉੱਪਰ ਪੁਲ ਦੇ ਉੱਪਰ ਮੌਜੂਦ ਹੈ, ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਾਫੀ ਸਮਾਂ ਧਰਨਾ ਵੀ ਰਿਹਾ ਤੇ ਉੱਥੇ ਦੀਆਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲਗਾਤਾਰ ਜਿਹੜਾ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਦਾ ਜਾ ਰਿਹਾ ਤੇ ਇਸ ਸਮੇਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸ਼ੰਭੂ ਦੀਆਂ ਨੇ ਤੇ ਲਗਾਤਾਰ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਡੇਰਾਬੱਸੀ ਮੁਬਾਰਕਪੁਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਉਸ ਸਮੇਂ 10.5 ਫੁੱਟ ਦੇ ਕਰੀਬ ਜਿਹੜਾ ਹੁਣ ਤੋਂ 1 ਘੰਟਾ ਪਹਿਲਾਂ ਜਿਹੜਾ ਦਰਜ ਕੀਤਾ ਗਿਆ ਸੀ। ਫਿਲਹਾਲ ਪਾਣੀ ਜਿਹੜਾ ਇਸ ਸਮੇਂ ਜੋ ਜਾਣਕਾਰੀ ਮਿਲ ਰਹੀ ਹੈ ਕਿ 9 ਫੁੱਟ ਦੇ ਕਰੀਬ ਜਿਹੜਾ ਇਸ ਸਮੇਂ ਪਾਣੀ ਹਾਲੇ ਵੀ ਘੱਗਰ ਦੇ ਵਿੱਚ ਜਿਹੜਾ ਭਾਂਖਰਪੁਰ ਚੱਲ ਰਿਹਾ। ਤੇ ਸ਼ੰਭੂ ਜੇਕਰ ਗੱਲ ਕੀਤੀ ਜਾਵੇ ਤਾਂ ਸ਼ੰਭੂ ਦੇ ਉੱਪਰ ਵੀ ਜਿਹੜਾ ਹੈਗਾ 8 ਤੋਂ 9 ਫੁੱਟ ਦੇ ਕਰੀਬ ਜਿਹੜਾ ਇਸ ਸਮੇਂ ਘੱਗਰ ਦੇ ਵਿੱਚ ਪਾਣੀ ਜਿਹੜਾ ਵਧਿਆ ਹੋਇਆ ਤੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਪਿੰਡਾਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤੇ ਗਏ ਨੇ ਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਜਿਹੜਾ ਵੱਧ ਰਿਹਾ, ਉਸ ਕਾਰਨ ਜਿਹੜਾ ਘੱਗਰ ਨਦੀ ਦੇ ਨਜ਼ਦੀਕ ਨਾ ਜਾਇਆ ਜਾਵੇ ਤੇ ਲੋਕਾਂ ਨੂੰ ਜਿਹੜੀ ਹੈ ਅਪੀਲ ਪ੍ਰਸ਼ਾਸਨ ਦੇ ਵੱਲੋਂ ਇਹ ਕੀਤੀ ਗਈ ਹੈ। ਤੇ ਜੇਕਰ ਗੱਲ ਸਰਾਲਾ ਦੀ ਕੀਤੀ ਜਾਵੇ ਤਾਂ ਸਰਾਲਾ ਦੇ ਵਿੱਚ ਵੀ ਇਸ ਸਮੇਂ ਜੋ ਜਾਣਕਾਰੀ ਮਿਲ ਰਹੀ ਹੈ ਕਿ 7.5 ਫੁੱਟ ਦੇ ਕਰੀਬ ਜਿਹੜਾ ਪਾਣੀ ਇਸ ਸਮੇਂ ਵੀ ਸਰਾਲਾ ਦੇ ਵਿੱਚ ਚੱਲ ਰਿਹਾ। ਫਿਲਹਾਲ ਜਿਹੜਾ ਖਤਰੇ ਦਾ ਨਿਸ਼ਾਨ 17 ਫੁੱਟ ਹੈ, ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਚਾਹੁੰਦਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤੇ ਗੁਰਦਾਸਪੁਰ ਜਿਹੜਾ ਸਾਈਡ ਹੈ, ਉਸ ਸਾਈਡ ਜਿਹੜਾ ਆਪਾਂ ਨੇ ਦੇਖਿਆ ਵੀ ਹੈ ਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਉੱਥੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਜੇਕਰ ਇਸ ਇਲਾਕੇ ਦੇ ਵਿੱਚ ਅਜਿਹੇ ਹਾਲਾਤ ਨਾ ਬਣਨ, ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਜਿਹੜੀਆਂ ਇਹ ਕਿਹਾ ਜਾ ਰਿਹਾ ਕਿ ਅਸੀਂ ਆਪਣੀ ਤਿਆਰੀਆਂ ਪੂਰੀ ਕਰ ਲਈਆਂ ਗਈਆਂ ਨੇ ਤੇ ਜੋ ਘੱਗਰ ਨਦੀ ਦੇ ਨਜ਼ਦੀਕ ਜਿਹੜਾ ਕਿਸੇ ਨੂੰ ਵੀ ਨਾ ਆਉਣ ਦੀ ਜਿਹੜੀ ਆ ਅਪੀਲ ਕੀਤੀ ਗਈ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਇਸ ਸਮੇਂ ਤੁਸੀਂ ਘੱਗਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਅਸੀਂ ਮੌਜੂਦ ਹਾਂ। ਤੇ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ ਕਿ ਪਾਣੀ ਜਿਹੜਾ ਹੈ ਜ਼ਰੂਰ ਉਸ ਦਾ ਪੱਧਰ ਰੁਕ ਚੁੱਕਿਆ ਤੇ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਨੇ ਉਹ ਖੋਲ੍ਹ ਦਿੱਤੇ ਗਏ ਸੀ, ਪਰ ਹੁਣ ਕਿਤੇ ਨਾ ਕਿਤੇ ਪਾਣੀ ਜਿਹੜਾ ਹੈ, ਜੋ ਰਾਹਤ ਦੀ ਖਬਰ ਇਹ ਆ ਰਹੀ ਹੈ ਕਿ ਪਾਣੀ ਜਿਹੜਾ ਹੈ, ਪੱਧਰ ਜਿਹੜਾ ਘਟਣਾ ਸ਼ੁਰੂ ਹੋ ਚੁੱਕਿਆ, ਪਰ ਸ਼ੰਭੂ ਬਾਰਡਰ ਦੇ ਉੱਪਰ ਫਿਲਹਾਲ ਜਿਹੜਾ ਹਾਲੇ ਅਗਲੇ 2 ਤੋਂ 3 ਘੰਟਿਆਂ ਦੇ ਵਿੱਚ ਦੇਖਣਾ ਹੋਵੇਗਾ ਕਿ ਪਾਣੀ ਦਾ ਪੱਧਰ ਜਿਹੜਾ ਹੈ ਵੱਧਦਾ ਜਾਂ ਫਿਰ ਘਟਦਾ ਹੈ। ਫਿਲਹਾਲ ਪ੍ਰਸ਼ਾਸਨ ਦੀਆਂ ਜਿਹੜੀਆਂ ਨੇ ਜੋ ਚੇਤਾਵਨੀਆਂ ਨੇ, ਜੋ ਅਪੀਲ ਜਿਹੜੀਆਂ ਤੁਹਾਨੂੰ ਕੀਤੀ ਜਾ ਰਹੀਆਂ, ਉਸ ਨੂੰ ਜ਼ਰੂਰ ਜਿਹੜਾ ਹੈ ਪਾਲਣਾ ਕੀਤੀ ਜਾਵੇ। ਹੋਰ ਜਿਹੜੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਕੁਝ ਹੀ ਸਮੇਂ ਦੇ ਵਿੱਚ ਦੁਬਾਰਾ ਜਿਹੜੀ ਇਹ ਜਾਣਕਾਰੀ ਲੈ ਕੇ ਆਵਾਂਗੇ ਕਿ ਕਿੰਨੇ ਫੁੱਟ ਦੇ ਕਰੀਬ ਜਿਹੜਾ ਇਸ ਸਮੇਂ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਚੱਲ ਰਿਹਾ।